ਰਵਨੀਤ ਬਿੱਟੂ ਜੀ ਨੂੰ, ਸੁਨੀਲ ਜਾਖੜ ਜੀ ਨੂੰ ਤੁਰੰਤ ਰਿਜ਼ਾਈਨ ਦੇਣਾ ਚਾਹੀਦਾ, ਤੁਰੰਤ ਭਾਰਤੀ ਜਨਤਾ ਪਾਰਟੀ ਨੂੰ ਛੱਡਣਾ ਚਾਹੀਦਾ, ਕਿਉਂਕਿ ਪੂਰਾ ਪੰਜਾਬ ਦੇਖ ਰਿਹਾ, ਪੂਰੀ ਪੰਜਾਬੀਅਤ ਦੇਖ ਰਹੀ ਆ, ਲੋਕ ਦੇਖ ਰਹੇ ਨੇਗੇ ਕਿ ਕਿਸ ਤਰ੍ਹਾਂ ਰਵਨੀਤ ਬਿੱਟੂ ਜੀ ਔਰ ਸੁਨੀਲ ਜਾਖੜ ਜੀ ਪੰਜਾਬ ਵਿਰੋਧੀ ਰੋਲ ਨਿਭਾ ਰਹੇ ਨੇ, ਕਿਸ ਤਰ੍ਹਾਂ ਉਹ ਸਾਜ਼ਿਸ਼ ਜਿਹੜੀ ਹਰਿਆਣੇ ਨੇ ਕੇਂਦਰ ਸਰਕਾਰ ਦੇ ਨਾਲ ਰਲੀ ਆ, ਉਹਦੇ ਅੰਦਰ ਇੱਕ ਪ੍ਰਮੁੱਖ ਭਾਈਵਾਲ ਦਾ, ਇੱਕ ਮੇਨ ਕੰਸਪੀਰੇਟਰ ਦਾ ਰੋਲ ਜਿਹੜਾ ਉਹ ਰਵਨੀਤ ਬਿੱਟੂ ਜੀ ਤੇ ਸੁਨੀਲ ਜਾਖੜ ਜੀ ਨਿਭਾ ਰਹੇ ਨੇਗੇ। ਤੇ ਪੂਰਾ ਪੰਜਾਬ ਦੇਖ ਰਿਹਾ ਹੈਗਾ, ਪੂਰੇ ਪੰਜਾਬ ਦੇ ਕਿਸਾਨ ਦੇਖ ਰਹੇ ਨੇਗੇ ਕਿ ਕਿਸ ਤਰ੍ਹਾਂ ਸੁਨੀਲ ਜਾਖੜ ਤੇ ਰਵਨੀਤ ਬਿੱਟੂ ਪੰਜਾਬ ਵਿਰੋਧੀ ਰੋਲ ਨਿਭਾ ਰਹੇ ਨੇ। ਸੋ ਮੈਂ ਸਮਝਦਾ ਉਹਨਾਂ ਨੂੰ ਤੁਰੰਤ ਭਾਰਤੀ ਜਨਤਾ ਪਾਰਟੀ ਤੋਂ ਅਸਤੀਫਾ ਦੇਣਾ ਚਾਹੀਦਾਗਾ, ਤੁਰੰਤ ਉਹਨਾਂ ਨੂੰ ਪੰਜਾਬ ਦਾ ਪੰਜਾਬ ਦੇ ਨਾਲ ਖੜਨਾ ਚਾਹੀਦਾ, ਪੰਜਾਬ ਦੇ ਪਾਣੀਆਂ ਨਾਲ ਖੜਨਾ ਚਾਹੀਦਾ, ਪੰਜਾਬ ਦੇ ਲੋਕਾਂ ਨਾਲ ਖੜਨਾ ਚਾਹੀਦਾ, ਪੰਜਾਬ ਦੇ ਕਿਸਾਨ ਨਾਲ ਖੜਨਾ ਚਾਹੀਦਾ। ਪਰ ਮੈਂ ਬਿਲਕੁਲ ਤੁਹਾਡੇ ਜਰੀਏ ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਬਿਲਕੁਲ ਡੈਮ ਨੂੰ ਕੋਈ ਆਂਚ ਨਹੀਂ ਆਉਣ ਦੇਵਾਂਗੇ। ਡੈਮ ਦੀ ਸੁਰੱਖਿਆ, ਡੈਮ ਜਿਹੜੇ ਨੇ ਸਾਰੇ ਉਹ ਸੁਰੱਖਿਅਤ ਹੱਥਾਂ ਦੇ ਵਿੱਚ ਨੇਗੇ, ਉਹਨਾਂ ਦੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇਗੇ, ਕਿਸੇ ਨੂੰ ਵੀ ਅਸੀਂ ਪਾਣੀ ਨਹੀਂ ਦੇਣ ਦੇਵਾਂਗੇ।